ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ ਸਾਰਾ ਪਤਾ ਖੱਜਲ ਖਵਾਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਬੱਦਿਆ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਬੜੀ ਏ ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਇਹ ਛੇਤੀ ਨਿਕਲ ਜੀ ਕਿਉਂਕਿ ਜਿੱਥੇ ਜਾਓਗੇ ਨਚੋੜੀ ਨਚੋੜ ਲੋ ਨਿੰਬੂ ਨਚੋੜੀ ਲਈ ਬੈਠੇ ਹੁੰਦੇ ਨੇ ਖੂਨ ਨਚੋੜ ਲੈਂਦੇ ਜੀ ਇੱਧਰ ਜਾ ਇੱਧਰ ਜਾ ਉੱਧਰ ਨਾ ਜਾ ਆ ਕੀਲ ਖਾ ਲਿਆ ਗਲਤ ਹੈ ਇਹਨੂੰ ਠੀਕ ਕਰਾਉਂਦਾ ਉੱਥੇ ਜਾ ਇੱਧਰ ਮਤਲਬ ਫਿਰ ਉਤੋਂ ਕਦੇ ਆ ਤੁਸੀਂ ਆਏ ਪੈਟਰੋਲ ਡੀਜ਼ਲ ਫੂਕ ਕੇ ਬੰਦੇ ਲਈ ਲਿਆਏ ਨੰਬਰਦਾਰ ਨੂੰ ਵੀ ਲਿਆਇਆ ਨਾਲ ਪਤਾ ਲੱਗ ਗਿਆ ਜੀ ਪਰਿਵਾਰੀ ਸਾਹਿਬ ਵੀ ਨਹੀਂ ਬੈਠੇ ਅੱਜ ਪਤਾ ਨਹੀਂ ਕਿੱਥੇ ਗਏ ਹੋਏ ਨੇ ਜੀ ਤਹਿਸੀਲਦਾਰ ਨਹੀਂ ਬੈਠਾ ਜੀ ਫੇਰ ਮੁੜਿਆ ਇਹ ਸੋ ਇਹ ਖੱਜਲ ਖਵਾਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀੜੀਆਂ ਕਸਟਾਂ ਚ ਵੀ ਇਹੀ ਗੱਲ ਕਹਿਣਾ ਰਿਹਾ ਕਿ ਇਹ ਜਿਹੜੀਆਂ ਖੱਜਲ ਖਵਾਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇੱਕ ਮਤਲਬ ਜਿਵੇਂ ਉਹ ਆ ਜਿਹੜਾ ਇੱਥੇ ਫਰਦ ਬਦਰ ਫਰਦ ਬਦਰ ਕੀ ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਮ ਪੜਵਾਰੀ ਨੇ ਜਗਵਿੰਦਰ ਸਿੰਘ ਲਿਖਤਾ ਸ ਸ ਨਹੀਂ ਪਾਇਆ ਗ ਗ ਪਾਇਆ ਥੋੜੀ ਜਿਹੀ ਡੰਡੀ ਰਹਿ ਗਈ ਲ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ 10 ਸਾਲ ਲੱਗ ਜਾਂਦੇ ਵੀ ਮੈਂ ਜਸਵਿੰਦਰ ਹਾਂ ਉਹ ਕਹਿੰਦੇ ਆਏ ਕਿਵੇਂ ਜਸਵਿੰਦਰ ਤੂੰ ਤਾਂ ਜਗਵਿੰਦਰ ਹੈ ਕਾਹਵੇਂ ਦਾ ਜਗਵਿੰਦਰ ਬੋਲੀ ਜਾਂਦੇ ਨੇ ਐ ਕਿਵੇਂ ਤੂੰ ਉਹਦੇ ਕੋਲ ਜਾ ਉਹਦੇ ਕੋਲ ਜਾ ਆਵਦਾ ਨਹੀਂ ਠੀਕ ਕਰਨ ਤੇ ਪੈਸੇ ਲਾਈ ਜਾਂਦੇ ਦੱਸੋ ਜੀ ਫਿਰ ਆਪਦੇ ਬਲੱਡ ਰਿਲੇਸ਼ਨ ਚ ਜਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ ਪੋਤੇ ਨੂੰ ਦੇਣੀ ਹੈ ਉਹਦੇ ਚ ਫਰੀਆਤ ਰਾਜ ਹੈ ਉਹ ਤਰਾਜ ਹੈ ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਹੋਰ ਨੇ ਅਫਸਰ ਨੇ ਮਾਲਕ ਹੈ ਜਮੀਨਾਂ ਦੇ ਬੀ ਬੋਲਦੀ ਤਾਂ ਸਾਡੇ ਨਾਂ ਹੈ ਚਲਦੀ ਇਹਨਾਂ ਦੀ ਹੈ ਸੋ ਉਹ ਸਾਰਾ ਖਤਮ ਕਰ ਲੱਗਿਆ ਚੰਝਟ ਕਰੇ ਬੈਠੇ ਤੁਸੀਂ ਅੱਜਕੱਲ ਹਰੇ ਕੋਲੇ ਮੋਬਾਈਲ ਫੋਨ ਹੈ ਦੋ ਦੋ ਤਿੰਨ ਤਿੰਨ ਵੀਨਾ ਆਪਣੇ ਤਾਂ ਪੰਜਾਬ ਦਾ ਡਾਟ ਆਇਆ ਸੀ ਕਿਦਣਾ ਖਾਰਚ ਆਬਾਦੀ ਤੋਂ ਵੱਧ ਨੇ ਆਪਣੇ ਜਿੰਨੀ ਆਬਾਦੀ ਉਸ ਤੋਂ ਵੱਧ ਮੋਬਾਈਲ ਫੋਨ ਨੇ ਦੋ ਦੋ ਤਿੰਨ ਤਿੰਨ ਨੇਰੇ ਕੋਲੇ ਨੇ ਔਰ ਹੈਗੇ ਵੀ ਦੂਜੇ ਨੇ ਸਮਾਰਟਫੋਨ ਨੇ ਉਹ ਬੜ ਨਾਲ ਦਾ ਜਮਾਨਾ ਹੀ ਲੰਘ ਗਿਆ ਸੋ ਉਹ ਤੇ ਤੁਸੀਂ ਜਾਓ ਇੱਕ ਵਾਰੀ ਤੁਸੀਂ ਛੱਕੇ ਤਾ ਅੱਧਾ ਪਿੰਡ ਤੇ ਤੁਹਾਡੇ ਕੋਲੇ ਆਇਆ ਘੁਰਾ ਕਰੀ ਯਾਰ ਕਮੇ ਕਰਦੇ ਹੁੰਦੇ ਨੇ ਅੱਜ ਵੀ ਬੈਠੇ ਮੈਨੂੰ ਲੋਕ ਮਿਲੇ ਬਾਹਰ ਬੈਠੇ ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ ਉਹ ਇੰਤਕਾਲ ਨਹੀਂ ਚੜਿਆ 13 ਸਾਲ ਤੋਂ ਕਹਿੰਦਾ ਮੈਂ ਕਿਹ ਜਿੰਨੇ ਗੀੜੇ ਮਾਰ ਗਏ ਕਹਿੰਦਾ ਹਣ ਗੀੜੇ ਤੋਂ ਮਾਰ ਗਏ ਬਟਾ ਆਣ ਗੀੜੇ ਤੋਂ ਗੀੜੇ ਵੱਜ ਗਏ ਉਦੋਂ ਮੇਰੀ ਦਾੜੀ ਕਾਲੀ ਹੁੰਦੀ ਸੀ ਕਹਿੰਦਾ ਜਦੋਂ ਮਤਲਬ ਮੈਂ ਇੱਥੇ ਆਉਣ ਲੱਗਿਆ ਕਚਾਰੀਆਂ ਚਾਹਣ ਚਿੱਟੀ ਹੋ ਗਈ ਆ ਹਾਲਾਤ ਨੇ ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ 10 ਨੂੰ ਕੰਮ ਬਣ ਗਿਆ ਕਹਿੰਦਾ ਲੈ ਦੋ ਦਿਨਾਂ ਚ ਹੋ ਗਿਆ ਇਹ ਕੰਮ ਸੋ ਇਹ ਹੋ ਸਕਦਾ ਸੀ ਪਰ ਉਹ ਪਹਿਲਾਂ ਕਿਉਂਕਿ ਉਹਦਾ ਹਿੱਸੇ ਨੇ ਤਾਂ ਕਹਿੰਦੇ ਨਹੀਂ ਕਿ ਵੀ ਭਾਈ ਅਸੀਂ ਕੀ ਕਰੀਏ ਤਹਾਂ ਦੇਣੇ ਹੁੰਦੇ ਨੇ ਤਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ ਥੱਲੋਂ ਚੱਲ ਪੈਂਦਾ ਕੰਮ ਤਾਂ ਹਾਂ ਤੱਕ ਜਾਈ ਜਾਂਦਾ ਜਾਈ ਜਾਂਦਾ ਤਾਹਾਂ ਦੇਣੇ ਨੇ ਜੀ ਠੀਕ ਹੈ ਜੀ ਸੋ ਇਸ ਕਰਕੇ ਇਹ ਜਿਹੜਾ ਤਾਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਹੈ ਸਾਰਾ ਬੰਦ ਹੋਊਗਾ ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ ਆਨਲਾਈਨ ਰਜਿਸਟਰੀਆਂ ਵੀ ਕਰਤੇ ਆਂ ਮੁਹੱਲੀ ਤਾਂ ਅਸੀਂ ਪਾਇਲਟ ਉਹਦਾ ਉਹਦੇ ਘਾਟ ਨੂੰ ਕਰਤਾ ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ 'ਚ ਜੀ ਸਾਰੇ ਪੰਜਾਬ ਦੇ ਤਹਿਸੀਲਾਂ 'ਚ ਹੋ ਜਾਊਗਾ ਔਰ ਇੱਕ ਹੋਰ ਗੱਲ ਹੈ ਫਰਜ ਕਰ ਲੋ ਤੇ ਰਜਿਸਟਰੀ ਕਰਾਉਣੀ ਹੈ ਤੁਸੀਂ ਆਨਲਾਈਨ ਦ੍ਰਿਸ਼ਟੀ ਆਪ ਵੀ ਲਿਖ ਸਕਦੇ ਹੋ ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ ਹੈ ਉੱਤੇ ਕਲਿੱਕ ਕਰਕੇ ਤਾਂ ਉੱਤੇ ਵਿੱਚ ਸਿੱਧਾ ਸੌਖਾ ਪੰਜਾਬੀ ਚ ਕਰਤੀ ਰਿਹਾ ਦ੍ਰਿਸ਼ਟੀ ਵੀ ਆ ਆ ਵੇਚਣ ਵਾਲਾ ਹੈ ਆ ਖਰੀਦਣ ਵਾਲਾ ਹੈ ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ ਤੇ ਹੁਣ ਇਹਦਾ ਮਾਲਕ ਆ ਹੋ ਜਾਊਗਾ ਤੁਸੀਂ ਆਪ ਸਬਮਿਟ ਕਰ ਦਿਓ ਜਾਂ ਫਿਰ ਸੇਵਾ ਕੇਂਦਰ ਉੱਥੇ ਕੋਲ ਤੇ ਤੁਸੀਂ ਉੱਥੇ ਕਰਵਾ ਲਓ ਲਿਸਕੇ ਕਮੈਂਡ ਚੋਂ ਆਨਲਾਈਨ ਹੋ ਜਾਊਗਾ 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਆ ਜਾਊਗਾ ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਿਸ਼ਟੀ ਬਿਲਕੁਲ ਸਹੀ ਹੈ ਤੇ ਰਿਸ਼ਟੀ ਕਰਨੀ ਪਊਗੀ ਤੇ ਭਾਰਜ ਕਰ ਲਓ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਐ ਜਨਾਲੇ ਜਾਂ ਅਮਰਸਰਾਂ ਕਚੈੜੀ ਚ ਭੀੜ ਹੁੰਦੀ ਐ ਤੇ ਜੇ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ ਐ ਵੀ ਇਹਨੇ ਕਰਨਾ ਨਹੀਂ ਨਹੀਂ ਕੋਈ ਨਾ ਕੋਈ ਉਹ ਕਰਨਾ ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਹੀ ਕਰਾਉਣੀ ਹੈ ਰਿਸਟਰੀ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ ਜਿੱਥੇ ਮਰਜ਼ੀ ਜਾ ਕੇ ਕਰਾ ਲਿਓ ਰਿਸਟਰੀ ਉਹ ਤੇ ਰਿਕਾਰਡ ਤੇ ਚੜ ਜਾਊਗਾ ਵਸਾਲਾ ਮੁਹੱਲੀ ਜ਼ਿਲ੍ਹੇ ਦੀਆਂ ਸੱਤ ਤਹਿਸੀਲਾਂ ਨੇ ਜਿੱਥੇ ਮਰਜ਼ੀ ਜਾ ਕੇ ਕਰਾ ਲਓ ਜੀ ਫਿਰ ਸਾਨੂੰ ਵੀ ਪਤਾ ਲੱਗੂਗਾ ਇਹ ਇਹਦੇ ਨਾਲ ਇੱਕ ਹੋਰ ਹੋਊਗਾ ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਹਿਸੀਲਰ ਕੋਲ ਜਾਣਾ ਜੇ ਮੇਰਾ ਮਤਲਬ ਠੀਕ ਹੈ ਬੰਦਾ ਉਹ ਤੇ ਯਕੀਨ ਕਰਦੇ ਆ ਲੋਕ ਕਿਹੜੇ ਕੋਲ ਜਾਂਦੇ ਨਹੀਂ ਹੈਗੇ ਫਿਰ ਸਿੱਖਾਂ ਵੀ ਤੇਰੇ ਕੋਲ ਕਿਉਂ ਨਹੀਂ ਹੁੰਦੇ ਭਾਈ ਤੂੰ ਕੀ ਕਰਦਾ ਹੈ ਤੇਰੇ ਕੋਲ ਆਉਂਦੇ ਕਿਉਂ ਨਹੀਂ ਅਗਲੇ ਥੀ ਦੂਰ ਜਾਂਦੇ ਨੇ ਤੇ ਤੇਰੇ ਨਾਲ ਦੂਰ ਜਾਂਦੇ ਨੇ ਵੀ ਇੱਥੇ ਇੱਥੇ ਦੇ ਮੱਥੇ ਲੱਗਣ ਨਾਲ ਉਧਰ ਚਲੀਏ ਫੇ ਸਾਨੂੰ ਪਤਾ ਲੱਗ ਜੂਗਾ ਤੈਨੂੰ ਵੀ ਇਹ ਗੜਬੜ ਕਰਦਾ ਹੈ ਬਦਲੀ ਕਰ ਦਾਂਗੇ ਭਾਂ ਐ ਬੜੂਗਾ ਕੰਮ ਇਹ ਇਹ ਜਿਹੜੇ ਨੇ ਨਾ ਪੁਰਾਣੇ ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ ਐਦਾਂ ਕਰਨੇ ਪੈਣਗੇ ਠੀਕ ਹੈ ਇਨਕਲਾਬੀ ਸਟੈਪ ਕ੍ਰਾਂਤੀਕਾਰੀ ਸਟੈਪ ਲੈ ਕੇ ਹੋਰ ਕੋਈ ਹੱਲ ਨਹੀਂ ਹੈਗਾ ਉਹ ਕਹਿਣ ਨੂੰ ਕਹਿ ਲੋ ਗਾਂਝੀ ਪਟਵਾਰੀ ਬਦਲ ਤਾ ਤਸਿਲ ਬਤਾ ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ ਜਿਹੜਾ ਜਿੱਥੇ ਬਦਲ ਕੇ ਜਾਂਦਾ ਉੱਥੇ ਲੱਗ ਜਾਂਦਾ ਉਹ ਤਾਂ ਆਪਾਂ ਦੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸ ਸਿੱਟਦਾ ਇਹ ਨਾਲ ਆਪਣਾ ਘਰ ਥੋੜੀ ਸਾਫ਼ ਹੋ ਗਿਆ ਗੌਂਡੀਆਂ ਦੇ ਗੰਦ ਪੈ ਗਿਆ ਗੰਨ ਤਾਂ ਉੱਥੇ ਹੀ ਫਿਰਦਾ ਹੈ ਨਾ ਫਿਰ ਸুইস ਕਰਕੇ ਸਾਰਾ ਹੀ ਸਿਸਟਮ ਸਾਫ਼ ਕਰਨਾ ਪਊਗਾ ਤੇ ਅੱਜ ਜਿਹੜਾ ਤੁਸੀਂ ਅੱਜ ਦੇਖਿਆ ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ ਮੈਂ ਕਈ ਵਾਰੀ ਕਿਈ ਵਾਰ ਸਾਨੂੰ ਗੱਲ ਕਰ ਚੁੱਕਿਆ ਬੱਲ ਨੇੜੇ ਲੱਗਦੀ ਜਾਂਦੀ ਐ ਤੇ ਜਿਹੜੇ ਸਾਬਣ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੈਂਚੀ ਨਾਲ ਵੀ ਅਜਾ ਖੋਲਤਾ ਜੀ ਦਫਤਰ ਇੱਥੇ ਅੱਜ ਇੱਥੇ ਆ ਖੋਲਤਾ ਜਾਂ ਐ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਤੱਕ ਕਰਦਾਂਗੇ ਕੰਮ ਇਹ ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਕੰਮ ਕਰਾਂਗੇ ਇਹ ਬੰਦ ਹੈ ਜੀ ਤਾਂ ਕੰਮ ਹੀ ਨਹੀਂ ਜਦੋਂ ਇਹਦਾ ਕੋਈ ਫਰਦਾਂ ਆਨਲਾਈਨ ਹੋ ਗਈਆਂ ਫਰਦਬਦਲ ਆਨਲਾਈਨ ਹੋ ਗਿਆ ਇੰਤਕਾਲ ਆਨਲਾਈਨ ਹੈ ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ ਰੀਸ ਰਿਸਟਰੀ ਕਰਨ ਨੂੰ ਇਹ ਤਹਿਸੀਲਦਾਰ ਫੋਟੋ ਖਿਡਾਉਣੀ ਪੈਂਦਾ ਤਹਿਸੀਲ ਜਾਣਾ ਪੈਂਦਾ ਫਿਰ ਕੀ ਕੰਮ ਰਹਿ ਗਿਆ ਜੀ ਕੀ ਕੰਮ ਰਹਿ ਗਿਆ ਆਪਾਂ ਤਾਂ ਗੀੜੀ ਮਾਰੀ ਜਾਂਦੇ ਹਾਂ ਨਾਲੇ ਮਤਲਬ ਫੌਰੀ ਸਾਹਿਬ ਉਹ ਉਹ ਐਂ ਆਉਂਗਾ ਐਂ ਜਿੰਗਲੀ ਦਾ ਹੱਥ ਵੀ ਨਹੀਂ ਮਲਾਉਂਦਾ ਹਾਂ ਹੱਥ ਵੀ ਨਹੀਂ ਮਲਾਉਂਦਾ ਬੈੜੋ ਤੇ ਫਿਰ ਉਹ ਹੀ ਦੂਜੀ ਗੱਲ ਆ ਤਾਂ ਦੱਸਿਆ ਬਾਅਦ ਉਹ ਕਹਿੰਦਾ ਜੀ ਕੀ ਕਰੀਏ ਪਹਿਲਾਂ ਹੁੰਦੇ ਸੀ ਕਦੇ ਜਿੱਦੇ ਬੈੰਦਾ ਸੀ ਉਹਦੇ ਕਹਿੰਦੇ ਬੱਟਾ ਭਾਰੀ ਲਈ ਬੈਠਾ ਹੁੰਦਾ ਸੀ ਬੱਟਾ ਭਾਰੀ ਦਾ ਮਤਲਬ ਵੀ ਵੱਧ پیسے ਮੰਗਦਾ ਸੀ ਕਹਿੰਦੇ ਉਹ ਚ ਨਹੀਂ ਤਲਦੇ ਸੀ ਅਸੀਂ ਫਿਰ ਸੋ ਬਹੁਤ ਜ਼ਿਆਦਾ ਹੋ ਸੀ ਅਸੀਂ ਕੋਈ ਐ ਨਹੀਂ ਕਹਿੰਦੇ ਵੀ ਵੇ ਬੇਰਜ਼ਗਾਰ ਕਰ ਦਾਂਗੇ ਕਿਸੇ ਵੀ ਮਹਿਕਮੇ ਚ ਕੋਈ ਪਰ ਇੰਨਾ ਕਹੇ ਵੀ ਕੰਮ ਬਦਲ ਦਾਂਗੇ ਕੋਈ ਹੋਰ ਕੰਮ ਕਰ ਲੈ ਲਾਂਗੇ ਗਵਰਨਮੈਂਟ ਨੇ ਕੰਮ ਤਾਂ ਲੈਣੇ ਆ ਜਿੱਥੇ ਮਰਜ਼ੀ ਕੰਮ ਲਵੇ ਗਵਰਨਮੈਂਟ ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ ਚ ਲੈ ਲਾਂਗੇ ਜੀਐਸਟੀ ਚ ਲੈ ਲਾਂਗੇ ਅੰਕੜਾ ਭਾਗ ਹੈ ਇਰੀਗੇਸ਼ਨ ਹੈ ਸੜਕ ਤੇ ਪਰ ਇਹ ਹੈ ਵੀ ਥੋੜਾ ਘੜਾ ਛਡਾ ਦਾਂਗੇ ਬਸ ਤੁਸੀਂ ਕਹੋਗੇ ਆ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ ਹੈਨਾ ਉਹ ਉਹਦੇ ਚ ਹੁੰਦਾ ਨਾ ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ ਹਾਜੀ ਮੈਂ ਉਹੀ ਕਹਿਣਾ ਆ ਹੁਣ ਜਿਹੜਾ ਆਊਗਾ ਨਾ ਜਿਹੜਾ ਹੁਣ ਨਵਾਂ 15 20 ਜੂਨ ਦੇ ਨੇੜੇ ਤੇ ਹੋ ਜੂਗਾ ਸਾਰੇ ਪੰਜਾਬ ਚ ਮੁਹਾਲੀ ਕਰਤਾ ਲੋ ਲੋੜ ਹੀ ਨਹੀਂ ਸੇਵਾ ਕੇਂਦਰ ਜੋ ਰਿਸਟਰੀ ਲਈ ਹੋ ਜੀ ਤੇ ਜਾ ਆਪ ਲਿਖੋ ਕਰੇ ਰਿਸਟ੍ਰਿਕ ਬਾਤ ਤੇ ਉਹੀ ਤਾਂ ਕਰਦੇ ਆ ਉਹ ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਸਿਲਦਾਰ ਦੀ ਵੀ ਪੈਸੇ ਲੈਂਦਾ ਅਸੀਂ ਕਹਿੰਦੇ ਠੀਕ ਐ ਅਸੀਂ ਚੱਕਰੀਏ ਕੈਮਰੇ ਲਾਤੇ ਵੀ ਕੋਈ ਪੈਸੇ ਨਹੀਂ ਲਿਆ ਉਹਨੇ ਉੱਥੇ ਤੇ ਉਹ ਕਹਿੰਦਾ ਜੀ ਲੈਂਦਾ ਅਸੀਂ ਕਹਿੰਦਾ ਯਾਰ ਸਾਡੇ ਕੋਲੇ ਤਾਂ ਤਿੰਨ ਚਾਰ ਦਿਨ ਦੀ ਰਿਕਾਰਡਿੰਗ ਪਈ ਐ ਕੋਈ ਪੈਸਾ ਨਹੀਂ ਲਿਆ ਕਹਿੰਦਾ ਨਾ ਜੀ ਲੈਂਦਾ ਤੁਸੀਂ ਦੇਖੋ ਜੀ ਅਈ ਘਰ ਕੋਲੇ ਵੀ ਲਾਦੇ ਵੀ ਜਿੱਥੇ ਘਰੇ ਕੋਲੇ ਨਾ ਬੁਲਾਉਂਦਾ ਹੋਵੇ ਬਾਅਦ ਕਿਸੇ ਨੂੰ ਉੱਥੇ ਵੀ ਨਹੀਂ ਆਇਆ ਕੋਈ ਫਿਰ ਅਸੀਂ ਪਤਾ ਕੀਤਾ ਕਿਵੇਂ ਕੰਮ ਦਾ ਕੰਮ ਫਿਰ ਪਤਾ ਲੱਗਿਆ ਜੀ ਥੋੜਿਆ ਕੋ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਹਿਸਟਰੀ ਮੋਰ ਦਿੰਦਾ ਸੀ ਵੀਠੀਕ ਨਹੀਂ ਲਿਖੀ ਹੋਈ ਦੁਬਾਰਾ ਲਿਖਾ ਕੇ ਲਿਓ ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ ਉਹਨਾਂ ਦੇ ਨਾਲ ਏਜੰਟ ਜੇ ਖੜੇ ਹੁੰਦੇ ਆ ਉਹ ਕਹਿੰਦਾ ਕੀ ਹੋ ਗਿਆ ਮੂਰਤੀ ਲੈ ਮੈਨ ਦਿਖਾ ਉਹ ਕਿੱਥੋਂ ਲਗਾਈ ਫਿਰਦਾ ਇਹ ਉਹਨਾਂ ਅੱਛਾ ਜੀ ਮੈਂ ਕਰਾਉਣਾ ਤੁਹਾਨੂੰ ਉੱਥੇ ਲੈ ਜਾਂਦਾ ਉਹਨਾਂ ਕੋਲੇ ਕੋਈ ਚਾਚੋ 15 ਨੰਬਰ ਚੈਂਬਰ ਚ ਚਲਾ ਜਾ ਉਹ ਕਹਿੰਦਾ ਕਿੱਥੋਂ ਲਖਾ ਲਈ ਇਹ ਨਹੀਂ ਹੋਣੀ ਉਹਨਾਂ ਅੱਛਾ ਜੀ ਕਿਵੇਂ ਕਰਨਾ ਹੈ ਕਰਾਜੀ ਕਰਾਉਣੀ ਹੈ ਹੋਰ ਯਾਰ ਕਰਾਬ ਬਹੁਤ ਘੇੜੇ ਵੱਜ ਗਏ 18 ਨੰਬਰ ਤੇ ਦੇ ਦਿਨ 18 ਨੰਬਰ 'ਚ ਵੀ 18 ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ ਤੇ ਉਹਨੇ ਕਹਿਤਾ ਕਹਿੰਦਾ ਵੀ 50000 ਲੱਗੂ ਕਹਿੰਦਾ ਯਾਰ ਜ਼ਿਆਦੇ ਐ ਗੱਲ 25 ਤੇ 30 ਤੇ ਨਿਬੜ ਗਈ 30 ਲਿਬੜ ਗਈ ਉਹ ਬਸ ਸਟੋਰੀ ਹਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਬਸ ਹੀ ਕੰਮ ਹੀ ਸੀ ਜੇ ਵੀ ਬਾਹ ਰਕਬਾ ਬਾਹ ਰਕਮ ਬਾਹ ਵਸੂਲ ਬਾਹ ਹੁਕਮ ਬਾਹ ਉੱਤਰ ਬਾਹ ਅੱਖਾਂ ਲੈ ਉਹ ਦੁਬਾਰੇ ਲੈ ਜਾਂਦੇ ਸੀ ਉਹ ਕਹਿੰਦਾ ਹਾਂ ਹਾਂ ਹੁਣ ਹੁਣ ਸਹੀ ਲਿਖੀਏ ਕੋਈ ਨਾ ਲਿਖਤਾ ਵੀ ਆ ਗਏ ਪੈਸੇ ਆ ਗਏ ਉਰਦੂ ਚ ਹੁੰਦਾ ਸੀ ਨਾ ਸਮਝ ਆਵੇ ਸਿੱਧਾ ਪੰਜਾਬੀ ਚ ਕਰਤਾ ਕਿਹੜਾ ਬਾਰਸ ਬਾਬਾ ਹਕੂਕ ਬਾ ਉੱਤਰ ਬਾ ਦਖਣ ਕੀ ਆ ਯਾਰ ਸਹੀ ਆ ਨਾ ਹਾਂ ਮਨੁੱਖ ਸਾਰਿਆਂ ਅੰਦਰ ਲੀਆਂ ਪਤਾ ਇਹਨਾਂ ਨੇ ਪਹਿਲਾਂ ਤਾਂ ਤਾਂ ਬੋਲੀ ਜਾਂਦਾ ਮੈਂ ਕਦੋਂ ਦਾ ਕਿੰਨੇ ਸਾਲਾਂ ਦਾ ਸੋ ਇਸ ਕਰਕੇ ਇਹੇ ਚੀਜ਼ਾਂ ਕਰ ਸਾਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਕੱਕਣੇ ਪੈਣਗੇ ਕਿਉਂਕਿ ਖੱਜਲ ਖਵਾਰੇ ਦੇਖੋ ਹਰੇਕ ਬੰਦਾ ਦੇਖੋ ਆਪਣੇ ਕਰੇ ਰਾਜਾ ਇੱਜ਼ਤਾਰੇ ਉੱਥੇ ਜਾ ਕੇ ਬੇਜਤੀ ਹੁੰਦੀ ਆ ਉਹ ਬੁੜਿਆ ਰੋਜ਼ ਮੂੰਹ ਜਾ ਕੇ ਆ ਜਾਂਦਾ ਅਜੀ ਵੀਰਵਾਰ ਨੂੰ ਆ ਜੀ ਦੱਸੋ ਜੀ ਪਾਤਰ ਸਾਹਿਬ ਦਾ ਸ਼ੇਰ ਹੈ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ ਸ਼ਹਿਰ ਜਾ ਕੇ ਬਣ ਜਾਂਦੇ ਨੇ ਬਸ ਦੀ ਇੱਕ ਸਵਾਰੀ ਸ਼ਹਿਰ ਜਾ ਕੇ ਤੁਸੀਂ ਇੱਕ ਤਹਿਸੀਲਦਾਰ ਚ ਤਹਿਸੀਲਾਂ ਜਾ ਕੇ ਦਫ਼ਤਰਾਂ ਜਾ ਕੇ ਬੇਜਤੀਆਂ ਕਰਾਉਂਦੇ ਜੀ ਸਾਡੇ ਬਜ਼ੁਰਗ ਕਿੰਨੇ ਸਾਲ ਹੋ ਗਏ ਹੁਣ ਇੱਜ਼ਤ ਦੀ ਟੁਕ ਟੁਕ ਇੱਜ਼ਤ ਮਿਲੂਗੀ ਮਾਨ ਸਨਮਾਨ ਮਿਲੂਗਾ ਹੁਣ ਏਸੀ ਤਸੀਲਾਂ ਬਣਾਤੀਆਂ ਤੇ ਏਸੀ ਸਬ ਡਿਵੀਜ਼ਨਾਂ ਬਣਾਤੀਆਂ ਵੇਟਿੰਗ ਏਰੀਆ ਪਾਣੀ ਪੀਣ ਨੂੰ ਵਧੀਆ ਬਾਥਰੂਮ ਹੁਣ ਇਹ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ ਨਾਲੇ ਮੈਂ ਤਾਂ ਉਹ ਵੀ ਕਹਤਾ ਮੈਂ ਕਿਹਾ ਯਾਰ ਲਾਲ ਜੀਆਂ ਇੱਟਾਂ ਨਹੀਂ ਲਾਉਣੀਆਂ ਕਿਸੇ ਵੀ ਬਿਲਡਿੰਗ 'ਚ ਵਧੀਆ ਹੋਰ ਰੰਗ ਦੀਆਂ ਲਾਓ ਲਾਲ ਜੀਆਂ ਇੱਟਾਂ ਤੋਂ ਦੁਖੀ ਆਏ ਪਏ ਆ ਲਾਲ ਜੀਆਂ ਇੱਟਾਂ ਦਾ ਮਤਲਬ ਹੈ ਲੁੱਟ ਹੋ ਗਈ ਏ ਲੋਕਾਂ ਨੂੰ ਐ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਹੈ ਨਾ ਇੱਟਾਂ 'ਚ ਬਸ ਲੱਗਿਆ ਵੀ ਹੋਇਆ ਯਾਰ ਵੈਸੇ ਸੋ ਇੱਟਾਂ ਹੀ ਬਦਲਦੇ ਆ ਜਿੱਦਾਂ ਰੰਗ ਬਦਲੋ ਜਾਂ ਲੋਕਾਂ ਨਾਲ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ ਚਲੋ ਬਿਲਡਿੰਗ ਵਧੀਆ ਜੀ ਲੱਦੀ ਚਲੋ ਠੀਕ ਹੋਊਗਾ ਪਹਿਲਾਂ ਵਾਲੀ ਤਸੀਲ ਸੋ ਪਹਿਲੀ ਇਮੇਜ ਬਣਾ ਰੱਖਿਆ ਵੀ ਐਂ ਐਂ ਪੈਸੇ ਦੇਣੇ ਪੈਣਗੇ ਆ ਤਾਂ ਇੰਨੇ ਤਾਂ ਕੰਮ ਚੱਲੂਗਾ ਚੱਲੂਗਾ ਇਹ ਕੰਮ ਬੰਦ ਕਰ ਦੇਣਾ ਤੇ ਅੱਜ ਜਮ੍ਹਾਂ ਬੰਦੀਆਂ ਫਰਦਾਂ ਇੰਤਕਾਲ ਹੈ ਨਾ ਜਾਂ ਐਨ ਆਰ ਆਈ ਭਰਾ ਨੇ ਉੱਥੇ ਬੈਠੇ ਉਹਨਾਂ ਨੇ ਸ਼ਿਕਾਇਤਾਂ ਆਉਂਦੀਆਂ ਸੀ ਸਾਡੀ ਜ਼ਮੀਨ ਦਾ ਬਲੀ ਜੀ ਸਾਡਾ ਕੀ ਇੰਤਕਾਲ ਸਾਨੂੰ ਆਉਣਾ ਪਊਗਾ ਜੀ ਟਿਕਟ ਲੈ ਕੇ ਆਉਣਾ ਪੈਂਦਾ ਫਿਰ ਇੱਥੇ ਨਹੀਂ ਟਾਈਮ ਮਿਲਦਾ ਅਨਾ ਜਾਣਾ ਜੀ ਕੰਮ ਤੇ ਉੱਥੇ ਸਾਡਾ ਕੰਮ ਛੁੱਟ ਜੂਗਾ ਉਹ ਸਾਰਾ ਹੁਣ ਆਨਲਾਈਨ ਬੈ ਕੇ ਤਿੰਨਾਂ ਦੇ ਭਰਾ ਵੀ ਮਿਲੇ ਮੈਨੂੰ ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਘੇੜੇ ਮਾਨਨੇ ਪਏ ਸੀਗਾ ਮੋਬਾਈਲ ਤੇ ਹੋ ਗਿਆ ਜੀ ਕੰਨਾ ਕੰਮ ਤੇ ਅੱਜ ਤਾਂ ਇਹੀ ਕਹਿਣਾ ਆ ਤੁਹਾਨੂੰ ਵੀ ਧੰਨਵਾਦ ਜੀ ਬਹੁਤ-ਬਹੁਤ ਵੀ ਸਾਨੂੰ ਜਿਹੜਾ ਗੋਪਰੂਲ ਆਪ ਉੱਥੇ ਜਾ ਕੇ ਦਸਾਂ ਨਾ ਉਹਦੀ ਮਿਹਨਤਾਂ ਕਰਦੇ ਨੇ ਬਰਫਾਂ ਚ ਉੱਥੇ ਕੰਮ ਕਰਦੇ ਆ 20-20 ਘੰਟੇ ਦੀਆਂ ਸ਼ਿਫਟਾਂ ਲਾਉਂਦੇ ਆ ਤੇ ਉਦਾਂ ਦੀ ਉਹਨੇ ਜਿਹੜੀ ਇੱਥੇ ਵਾਲੀ ਜ਼ਮੀਨ ਆ ਉਹਨੂੰ ਕੋਈ ਆ ਤੋਂ ਡੇੜੀ ਦਾ ਬਲਿੰਦਾ ਤੋਂ ਟੂਟੇ ਵਾਲੇ ਨੇ ਅੱਧੀ ਤਾਂ ਪੱਧ ਪੀ ਹੋਈਆਂ ਨੇ ਆ ਮਜੀਠੀ ਨੇ ਹੈ ਉਹ ਹੈ ਜੀ ਦੇਖਦੇ ਫਿਰਦੇ ਰਹਿੰਦੇ ਨੇ ਕੋਈ ਬੇਲੀ ਜੀ ਹੈਗੀ ਤਾਂ ਦੱਬ ਲੋ ਬਸ ਫੇ ਮੁਰਤੇ ਕੌਣ ਕਿੱਥੇ ਕੌਣ ਲਊਗਾ ਪੰਗਾ ਉਹਨਾਂ ਨਾਲ ਕੌਣ ਲੜੂਗਾ ਜੀ ਉਹਨਾਂ ਨਾਲ ਕੌਣ ਲੜੂਗਾ ਜਦ ਮੈਂ ਕਬਜੀਆਂ ਕੁਬਜੀਆਂ ਦੀ ਕੰਮ ਹੈ ਇਹਨਾਂ ਦਾ ਸਾਰਿਆਂ ਦਾ ਕਬਜੀ ਕੀਤੇ ਹੈ ਨਾ ਨੇ ਸੋ ਇਸ ਕਰਕੇ ਇਹਨਾਂ ਦਾ ਆਪਾਂ ਸਾਰਾ ਹੁਣ ਸਿਸਟਮ ਆਨਲਾਈਨ ਹੈ ਹੁਣ ਹੌਲ ਨਹੀਂ ਆਏ ਹੋ ਸਕਦਾ ਸੋ ਜਿਹਦਾ ਹੱਕ ਆ ਉਹਨੂੰ ਮਿਲੂਗਾ ਔਰ ਸਰਕਾਰ ਵੱਲੋਂ ਕੋਈ ਤੁਹਾਡੇ ਵਿਰੁੱਧ ਫੈਸਲਾ ਨਹੀਂ ਲਿਆ ਜਾਊਗਾ ਜਿੰਨੇ ਫੈਸਲੇ ਲੈ ਜਾਣਗੇ ਤੁਹਾਡੇ ਹੱਕ 'ਚ ਹੀ ਲੈ ਜਾਣਗੇ ਤੁਹਾਨੂੰ ਪੁੱਛ ਕੇ ਲੈ ਜਾਣਗੇ ਤੁਹਾਡੇ ਨਾਲ ਸਲਾਹ ਕਰਕੇ ਲੈ ਜਾਣਗੇ ਬੈਂ ਕਰ ਲਈਏ ਤੁਸੀਂ ਕਹੋਗੇ ਹਾਂ ਹਾਂ ਕਰ ਲਓ ਤਾਂ ਠੀਕ ਹੈ ਹੁਣ ਤੁਸੀਂ ਦੇਖੋ ਮੈਨੂੰ ਇੱਕ ਸਪੰਸਰ ਮਿਲੇ ਬਾਸਰ ਕਿਹਦੇ ਸਪੰਸਰੀ ਪਤਾ ਨਹੀਂ ਕਿਤੋਂ ਬਾਹਰ ਬਾਹਰ ਖੜੇ ਸੀ ਤੇ ਕਹਿੰਦੇ ਜੀ ਚਲੋ ਆ ਤਾਂ ਸਾਡਾ ਹੋ ਗਿਆ ਜੀ ਅਸੀਂ ਤਾਂ ਪੰਚਾਇਤ ਦੀ ਜਮ੍ਹਾਂ ਮੰਦੀ ਕਢਾਉਣ ਆਏ ਸੀਗੇ ਨਿਕਲ ਗਏ ਇੱਕ ਧੰਨਵਾਦ ਹੋ ਰਹੀ ਕਹਿੰਦੇ 15 15 16 16 ਘੰਟੇ ਬਿਜਲੀ ਆਉਂਦੀ ਹੈ ਜੀ ਕਹਿੰਦੇ ਸੱਚੀ ਮੁੱਚੀ ਮੋਟਰਾਂ ਬੰਦ ਕਰਕੇ ਕਹਿੰਦੇ ਫਿਰ ਜਾਣਾ ਪੈਂਦਾ ਕਰੇ ਵੀ ਯਾਰ ਹੁਣ ਬੱਟਾ ਥੋੜੀ ਤੋੜਨੀ ਐ ਨੇ ਕੱਲ ਨੂੰ ਗਾਲਾਂਗੇ ਪਾਣੀ ਇਹ ਆਹੀ ਆਹੀ ਤਾਂ ਮੈਂ ਕਿਹਾ ਸੀ ਤੁਹਾਨੂੰ ਆਹੇ ਹੈ ਜੀ ਠੀਕ ਆਰੇ ਨਾਲੇ ਨਹਿਰਾਂ ਵਾਲਾ ਪਾ ਰਹੇ ਹਾਂ 700 ਕਿਲੋਮੀਟਰ ਤੋਂ ਜ਼ਿਆਦੇ ਅਸੀਂ ਕੱਸੀਆਂ ਨਹਿਰਾਂ ਪਾਈਪਾਂ ਪਾਤੀਆਂ ਥੱਲੇ ਹਾਂ ਮੇਰਾ ਤਾਂ ਪਾਣੀ ਵੀ ਵਰਤ ਰਹੇ ਹਾਂ ਜੀ ਹਾਂ ਹਾਂ ਉਹ ਪਹਿਲਾਂ 8 ਘੰਟੇ ਆਉਂਦੀ ਸੀ ਉਹ ਵੀ ਟੁੱਟ ਕੇ ਆਉਂਦੀ ਸੀ ਜੀ 2 ਘੰਟੇ ਆ ਗਈ ਘੰਟਾ ਹੀ ਨਹੀਂ ਫੇਰ ਖਾਲ ਮਰ ਗਿਆ ਹਨਾ ਫੇਰ 2 ਘੰਟੇ ਆ ਗਈ ਫੇਰ ਅੱਧੇ ਘੰਟਾ ਨਹੀਂ ਆਈ ਫੇਰ ਖਾਲ ਮਰ ਗਿਆ ਮਤਲਬ ਉਹਨੂੰ ਇੱਕ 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 ਬੰਦੇ ਨੇ ਕੱਲ ਵੀਡੀਓ ਆਈ ਹੈ ਮੇਰੇ ਕੋਲੇ ਉਹ ਕਹਿੰਦਾ ਵੀ ਪਹਿਲਾਂ ਮੈਂ ਇਸ ਐਸੇ ਕਹਿਰਾ ਕਿਉਂਕਿ ਕਿੱਲੇ ਕਿੱਲੇ ਦਾ ਪਾਣੇ-ਪਾਣੇ ਕਿੱਲਾ ਕਹਿਰਾ ਹੁੰਦਾ ਚੋਨੇ ਦਾ ਕਹਿੰਦਾ ਪਹਿਲਾਂ ਦੋ ਦਿਨਾਂ ਚ ਪਰਦਾ ਸੀ ਕਹਿੰਦਾ ਇਹ 8-8 ਘੰਟੇ ਪਾ ਕੇ ਫਿਰ ਦੂਜੇ ਦਿਨ ਕਦੂ ਕਰਦੇ ਸੀ ਹੈਨਾ ਤੇ ਹੁਣ ਕਹਿੰਦਾ ਕੀ ਹੈ 10-11 ਘੰਟੇ ਆਈਏ 10-11 ਘੰਟੇ ਕਹਿੰਦਾ ਭਰ ਗਿਆ ਲੈ ਕਦੂ ਕਰਦਾਂਗੇ ਮੋਟਰ ਬੰਦ ਕਹਿੰਦਾ ਨਾਲੇ ਤਾਂ ਇਹ ਬਿਜਲੀ ਬਚ ਗਈ ਜੀ ਪਹਿਲਾਂ 16 ਘੰਟੇ ਚ ਪਰਦਾ ਸੀ ਹੁਣ 11 ਚ ਪਰ ਗਿਆ 5 ਘੰਟੇ ਬਿਜਲੀ ਬਚ ਗਈ 5 ਘੰਟੇ ਬਿਜਲੀ ਬੰਦਾ ਮਤਲਬ ਹੈ 5 ਘੰਟੇ ਧਰਤੀ ਚੋਂ ਪਾਣੀ ਵੀ ਨਹੀਂ ਕੱਢਿਆ ਨਾ ਉਹ ਵੀ ਬਚ ਗਿਆ ਜੀ ਠੀਕ ਹੈ ਨਾ ਸੋ ਇਸ ਕਰਕੇ ਇਹ ਟੈਕਨੀਕਲ ਗੱਲਾਂ ਨੇ ਪਹਿਲਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਹੁਣ ਆਪਾਂ ਹੁਣ ਤੁਸੀਂ ਸਾਨੂੰ ਜਿੰਮੇਵਾਰੀ ਦੇ ਦਿੱਤੀ ਨਾ ਅਸੀਂ ਤਾਂ ਕੱਸੀਆਂ ਦੇ ਖਾਲਾਂ ਵਾਲੇ ਆ ਅਸੀਂ ਤਾਂ ਟੋਬੇ ਨੇ ਆ ਟੋਬੇਨ ਤੇ ਮੱਜਾ ਨਹੀਂ ਪੁੱਛਾ ਫੜ ਕੇ ਤਾਰੀਆਂ ਲਾਈ ਲਾਉਂਦੇ ਰਹੇ ਆ ਠੀਕ ਹੈ ਨਾ ਆਪਾਂ ਤੋਂ ਵੱਧ ਕਿਹਨੂੰ ਪਤਾ ਵੀ ਕੀ ਹੁੰਦਾ ਆ ਪਾਣੀ ਦਾ ਵੀ ਇਹੀ ਹੋਇਆ ਸੀਗਾ ਜਦੋਂ ਹਰਿਆਣਾ ਪਾਣੀ ਮੰਗਦਾ ਸੀ ਰਿਸਕਾ ਹੈ ਨਹੀਂ ਆਪਦੇ ਸਿਰ ਤੇ ਹੀ ਵਰਤ ਲਿਆ ਉਹਦੋਂ ਮਈ ਚ ਮਿਲੂਗਾ ਵੀ ਮਈ ਤੋਂ ਮਈ ਚ ਆਪ ਦਾ ਹਿਸਾਬ ਹੁੰਦਾ ਹੈ ਕੋਟਾ ਥੋੜਾ ਮਈ ਚ ਮਿਲ ਜੂਗਾ ਤੂੰ ਪਹਿਲਾ ਵਾਰ ਤੇ ਕਿੰੋਂ ਵਾਰਤ ਲਿਆ ਕਹਿੰਦੇ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਮੈਂ ਪਹਿਲਾਂ ਵਾਲੇ ਚਲੇ ਗਏ ਜਿਹੜੇ ਤੋਂ ਪਹਿਲਾਂ ਐ ਪਾਣੀ ਦੇੰਦੇ ਹੁੰਦੇ ਸੀ ਅਸੀਂ ਨਹੀਂ ਦਿੰਦੇ ਪਾਣੀ ਹੈ ਕਹਿੰਦੇ ਉਸ ਦਾ ਨੱਕਾ ਵਡਾਂਗੇ ਉੱਥੇ ਨੰਗਲ ਜਾ ਕੇ ਲੈ ਚੱਕਾਂਗੇ ਮੈਂ ਮੈਂ ਨੰਗਲ ਚਲੇ ਗਿਆ ਬਿਖਾਜੋ ਫਿਰ ਕਿਹੜਾ ਹੁੰਦਾ ਇੱਥੇ ਫਿਰ ਠੀਕ ਰਹਿ ਵੀ ਕਰਨਾ ਪੈਂਦਾ ਹੋਰ ਕੀ ਕਰੀਏ ਫਿਰ ਪਾਣੀ ਪਿੱਛੇ ਬੰਦਾ ਮਾਰ ਦਿੰਨੇ ਆਪਾਂ ਯਾਰ ਕਤਲ ਹੋਏ ਹੋਏ ਨੇ ਪਾਣੀ ਆ ਪਿੱਛੇ ਮੈਂ ਜਦੋਂ ਜਾਂਦਾ ਸੀ ਕੱਸੀ ਦਾ ਪਾਣੀ ਲਾਉਣ ਸਾਨੂੰ ਸਾਡੇ ਪੰਜ ਕਿਲੇ ਉਸ ਨੱਕੇ ਤੇ ਮਤਲਬ 14-15 ਮਿੰਟ ਮਿੰਟਦੇ ਸੀ ਇੱਕ ਇੱਕ ਕਿਲੇ ਦੇ ਸਮਝ ਲਓ ਵੀ 70 ਮਿੰਟ ਹੋ ਗਏ 70 75 ਮਿੰਟ ਤੇ ਸਵਾ 12 ਵਜੇ ਵੱਢਣਾ ਸੀ ਰਾਤ ਨੂੰ ਨੇ ਆਗਲੇ ਨੇ ਗਾਂਹੜੇ ਨੇ ਸਾਡਾ ਸਿੱਕਿਆਂ ਚੀ ਸੀ ਬਕਰ ਤੇ 12 ਵਜੇ ਆ ਜਾਂਦਾ ਸੀ ਉਹ ਪਹਿਲਾਂ ਤਾਂ ਲਿਆ ਕੇ ਗੰਡਾਸਾ ਦਰਦਾ ਸੀ ਇੱਕ ਫਿਰ ਨਾਲ ਕਹੀ ਇੱਕ ਵਾਰੀ ਦੋ ਵਾਰੀ ਤਿੰਨ ਮੈਂ ਮੈਂ 15 ਸਾਲ ਦਾ ਮੈਂ ਡਰ ਗਿਆ ਜੋ ਆਖੀ ਮੈਂ ਮੈਂ ਉਹਨੂੰ ਕੋਈ ਇੱਕ ਦਿਨ ਪੁੱਛ ਲਿਆ ਮੈਂ ਕਿ ਬਿਕਰਾ ਯਾਰ ਕਹੀ ਨਾਲ ਤਾਂ ਚੱਲ ਨੱਕਾ ਵੱਢਣਾ ਅੰਨੇ ਰਸਾ ਕਰਨੇ ਬਤਿਲਾ ਨਾ ਨਾ ਯਾਰਾ ਕਨ ਕਿ ਪਤਾ ਬਾਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ 12-10 ਤੇ ਵੱਢ ਲਿਆ ਕਰ ਮੇਰੀ ਗਰਦਨਾਂ ਵੱਢਦੀ ਤੂੰ ਆਹ ਦਾ ਹਾਲਾਤ ਨੇ ਦੀ ਕਿ ਮਿੰਟ ਪਿੱਛੇ ਤਾਂ ਲੜਾਈਆਂ ਹੁੰਦੀਆਂ ਨੇ ਜੀ ਫਿਰ ਪਾਣੀ ਦੀ ਕੀਮਤ ਸਾਨੂੰ ਪਤਾ ਨਾ ਜਿਨ੍ਹਾਂ ਨੇ ਖੇਤਾਂ ਜਾ ਕੇ ਨਹਿਰਾ ਮੁਕਦੀਆਂ ਨੇ ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਬਾਦਲਾਂ ਨੇ ਖੇਤਾਂ 'ਚ ਨਹਿਰਾ ਮੁਕਦੀਆਂ ਨੇ ਜਾ ਕੇ ਜੀ ਰਾਜ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਉੱਚੋਂ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜਿੰਨਾ ਜਿਹੜੇ ਕੈਪਟਨ ਹੋਰੀ ਨੇ ਉਹਨਾਂ ਨੇ ਟੂਟੀ ਸੋਨੇ ਦੀਆਂ ਨੇ ਉਹਨਾਂ ਨੂੰ ਕੀ ਪਤਾ ਪਾਣੀ ਦੇ ਮੁੱਲ ਕੀ ਹੁੰਦਾ ਜੀ ਇਹ ਤਾਂ ਆਪਾਂ ਨੂੰ ਪਤਾ ਹੀ ਸੋ ਇਸ ਕਰਕੇ ਕਹਿੰਨਾ ਕਿ ਥੋਡੇ ਵਰਗੇ ਆ ਥੋਡੇ ਵਰਗੇ ਰਹਾਂਗੇ ਐਸੀ ਗੱਲ ਦੀ ਨਜ਼ਰ ਆਈ ਜਾਂਦਾ ਵੀ ਲੋਕ ਕੁਛ ਨਹੀਂ ਯਾਰ ਵੀ ਘਟਕੜ ਕੋਈ ਲਾਂਬਾ ਨਹੀਂ ਆਊਗਾ ਯਾਰ ਇਹ 5 ਸਾਲ ਆਈ ਸੀ ਜਾਂ 10 ਸਾਲ ਦਿਨਾਂ ਤੁਸੀਂ ਸਮਝੋ ਵਿਵਾਰੀ ਦਿਓਗੇ ਕਿ ਯਾਰ ਘਟਕੜ 1 ਰੁਪਏ ਦਾ ਇਲਜ਼ਾਮ ਨਹੀਂ ਲੱਗ ਸਾਡੇ ਤੇ ਕਿ ਘਟਕੜ ਨੇ ਯਾਰੇ ਲਿਆ ਤੇ ਬੋਰਡ ਪਾਉਣ ਦਾ ਯਾਰ ਆ ਗਿਆ ਪਹਿਲਾਂ ਨੇ ਤਾਂ ਯਾਰ ਖਾਈ ਗਏ ਲੁੱਟੀ ਨੇ ਹਨਾ ਤਾਂ ਤੁਸੀਂ ਫਿਰ ਉਹਨਾਂ ਨੂੰ ਭਾਈ ਮੈਂ ਬਾਅਦ ਵਿੱਚ ਕਰਦਾ ਹੋ ਜੇ ਤੁਹਾਨੂੰ ਮੌਕਾ ਮਿਲਿਆ ਸੋ ਬਹੁਤ ਬਹੁਤ ਧੰਨਵਾਦ ਠੇਕੇਦਾਰਾਂ ਨਾਲ ਵੀ ਮੀਟਿੰਗ ਕਰ ਲਈ ਜਿਹੜੇ ਜਿਹੜੇ ਸੜਕਾਂ ਦੇ ਠੇਕੇਦਾਰ ਐ ਵੀ ਭਾਈ ਟੈਂਡਰ ਤੁਹਾਨੂੰ ਹੀ ਮਿਲੂਗਾ ਪੰਜਾਬ ਦੇ ਸਾਰੇ ਬੁਲਾ ਲਿਆ ਸੀ ਵੀ ਜੇ ਕਿਤੇ ਤੁਹਾਨੂੰ ਕੋਈ ਰਿਸ਼ਵਤ ਨਹੀਂ ਲਊਗਾ ਥੋੜਾ ਤੋਂ ਅਫਸਰ ਕੋਈ ਆਪਣਾ ਹਿੱਸਾ ਨਹੀਂ ਭਾਲੂਗਾ ਜੇ ਸੜਕ 'ਚ ਮਟੀਰੀਅਲ ਘਟੀਆ ਲਾਤਾ ਸੜਕ ਟੁੱਟ ਗਈ ਤਾਂ ਦੁਬਾਰਾ ਜਿੰਦਗੀ ਤੁਹਾਨੂੰ ਟੈਂਡਰ ਨਹੀਂ ਮਿਲੂਗਾ ਤੇ ਨਾਲੇ ਬਲੈਕਲਿਸਟ ਕਰਾਂਗੇ ਨਾਲੇ ਜੁਰਮਾਨਾ ਪਾਵਾਂਗੇ ਔਰ ਪਿੰਡ ਦੀ ਪੰਚਾਇਤ ਤੋਂ ਪਿੰਡ ਦੇ ਸਰਪੰਚ ਤੋਂ ਪੰਚਾਇਤ ਤੋਂ ਅਸੀਂ ਪਹਿਲਾਂ ਇਹ ਨੂੰ ਅਸੀਂ ਲਵਾਂਗੇ ਵੀ ਸੜਕ ਵਧੀਆ ਕੁਆਲਿਟੀ ਦੀ ਬਣੀ ਹੈ ਨਾ ਵੀ ਹਾਂ ਸਾਡੇ ਵੱਲੋਂ ਪਾਸ ਹੈ ਤਾਂ ਉਹਦੇ ਪੈਸੇ ਰੀਲੀਜ਼ ਕਰਾਂਗੇ ਜੀ ਤਾਂ ਕਿ ਲੋਕ ਦੱਸਣ ਜਿਨ੍ਹਾਂ ਨੇ ਉੱਤੋਂ ਲੰਘਣਾ ਸੜਕਾਂ ਦੇ ਉੱਤੋਂ ਦੀ ਨਹੀਂ ਪਹਿਲਾਂ ਤਾਂ ਪਿੰਡ ਚੋਂ ਜਥੇਦਾਰ ਪਾਲਣਾ ਪੈਂਦਾ ਸੀ ਵੀ ਜਥੇਦਾਰ ਨਾਲ ਲੈ ਕੇ ਜਾਣਾ ਤੇ ਜਥੇਦਾਰ ਗਿਆ ਉਹ ਚੱਲਾਵੇ ਚੱਲਾਵੇ ਅਗਲੇ ਬੁੱਧਵਾਰ ਨੂੰ ਚੱਲਾਂਗੇ ਫਿਰ ਆ ਵੱਲ ਹੋਈ ਆ ਗੱਲ ਪ੍ਰਧਾਨ ਜੀ ਨਾਲ ਚੰਡੀਗੜੀ ਚਲਦੇ ਆਂ ਲੈ ਚੰਡੀਗੜ ਕਰ ਲੈ ਫਿਰ ਗੱਡੀ ਸੁਮੋ ਕਰ ਲਈ ਚੰਡੀਗੜ ਬਾਤ 7-8000 ਦਾ ਤੇਲ ਲੱਗੂ ਹੈਨਾ ਫਿਰ ਪ੍ਰਧਾਨ ਉੱਥੇ ਜਾ ਬਲ ਤੁਸੀਂ ਬਾਹਰ ਬੈਠੋ ਮੈਂ ਗੱਲ ਕਰਕੇ ਆਉਣਾ ਪ੍ਰਧਾਨ ਜੀ ਨਾਲ ਆ ਜਿਹਨਾਂ ਦਾ ਨਾਮ ਲੈਨੇ ਸੁਖਵੀਰ ਬਾਦਲ ਹੋਰੀ ਉਹ ਅੰਦਰ ਅੰਦਰ ਜਾ ਕੇ ਅੰਦਰੋਂ ਬੋ ਮਗਾੜ ਘੜ ਕੇ ਮੋੜਦੇ ਤੂੰ ਵੀਦਰ ਮੂੰ ਚੱਕਰ ਹੋਇਆ ਚਲ ਬਾਅਦ ਬਾਹਰ ਕਹਿੰਦਾ ਲੈ ਵੀ ਹੋ ਗਈ ਗੱਲ ਲੋਕਾਂ ਦਾ ਚੱਕਾ ਹੋ ਜਾ ਕੰਮ ਹੋ ਗਿਆ ਤੁਹਾਡਾ ਤੇ ਰੋਕ ਲੋ ਫਿਰ ਇੱਥੇ ਚੰਡੀਗੜੀ ਰੋਕ ਲੋ ਇੱਥੇ ਥੋੜਾ ਸਸਤਾ ਹੈ ਸਮਾਨ ਹੈਨਾ ਉਰੋਕ ਨੂੰ ਫਿਰ ਇਥੇ ਗਾਂ ਬੜਾ ਡਬਾ ਹੋ ਗਿਆ ਉੱਥੇ ਰਾਵਾਂਗੇ ਉੱਟੀ ਫਿਰ ਤੇ ਕਰ ਕਰਾ ਕੇ 10000 ਤੇ ਪੈਂਦਾ ਸੀ ਗਈ 10000 ਚ ਇੱਕ ਘੇੜਾ ਪੈਂਦਾ ਸੀ ਕੰਮ ਪਤਾ ਨਹੀਂ ਹੋਊ ਪਤਾ ਨਹੀਂ ਨਾ ਆ ਆ ਸਪਾਇਨਾ ਇਥੇ ਉਹ ਤਾਂ ਹੀ ਉਹ ਤਾਂ ਖੜਦੇ ਨੇ ਆਲੇ ਦੁਆਲੇ ਉਹ ਸੁਬੀਰ ਬਾਲ ਦੇ ਆਲੇ ਨਹੀਂ ਖੜੇ ਹੁੰਦੇ ਜਨედაਰ ਉਹਨਾਂ ਨੇ ਕੋਈ ਅੱਖ ਨਹੀਂ ਦੇਖਣਾ ਹੁੰਦਾ ਵੀ ਕੀ ਕਹਿੰਦਾ ਲੀਡਰ ਉਹਨੇ ਇਹੀ ਦੇਖਣਾ ਹੁੰਦਾ ਸਾ ਕਿੱਥੇ ਲਊਗਾ ਜਕਾਰਾ ਛੱਡਾਂਗੇ ਬਸ ਕਈ ਵਾਰੀ ਗੱਲ ਵੀ ਨਹੀਂ ਜਕਾਰੇ ਵਾਲੇ ਉਹਨੂੰ ਚੱਕ ਲੈਂਦੇ ਆ ਬਸ ਹਾਂ ਵੋਬੋਂ ਵੀਡੀਓ ਚ ਆ ਜਾਂਦੇ ਨੇ ਫਿਰ ਦਿਖਾਉਣ ਲੱਗ ਜਾਂਦੇ ਨੇ ਪੁਲਿਸਾਂ ਦੇ ਕੋਈ ਨਾਲ ਖੜਦੇ ਆਂ ਨਾਲ ਖੜੇ ਜਮਾਗਰ ਖੜਦੇ ਆਂ ਆਈ ਆਈ ਇੰਨਾ ਚੱਕਰਾਂ ਚ ਲੁੱਟੇ ਗਏ ਨੇ ਜੀ ਸੋ ਇਸ ਕਰਕੇ ਵੀਰੋ ਇਹ ਕੰਮ ਬੰਦਾ ਸਾਰਿਆਂ ਨੂੰ ਅਸੀਂ ਬੰਦਾ ਰਿਕਾਰਡ ਦੇਵਾਂਗੇ ਜਿਹਦੀ ਪੰਜਾਬ ਦੇ ਵਿੱਚ ਵੋਟ ਹੈ ਜਿਹਦੇ ਕੋਲ ਆਧਾਰ ਕਾਰਡ ਹੈ ਜਿਹੜਾ ਪੰਜਾਬ ਦਾ ਨਾਗਰਿਕ ਹੈ ਉਹਦਾ ਉਨਾ ਹੀ ਹੱਕ ਹੈ ਜਿੰਨਾ ਕਿਸੇ ਮੰਤਰੀ ਦਾ ਜਿੰਨਾ ਕਿਸੇ ਸੰਤਰੀ ਦਾ ਜਿੰਨਾ ਕਿਸੇ ਅਫਸਰ ਦਾ ਖੜਾਉਂਦੇ ਨੇ ਜੀ